ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਰਿਹਾਈ ਦੀ ਖਬਰ ਸੁਣਦੇ ਹੀ ਦੋਵੇਂ ਹੀ ਸਰਕਾਰਾਂ ਨੇ, ਦਰਅਸਲ ਸੈਂਟਰ ਤੇ ਸਾਡੀ ਪੰਜਾਬ ਦੀ ਸਰਕਾਰ ਨੇ ਮਿਲ ਕੇ ਪੰਜਾਬ ਦੇ ਸੂਰਵੀਰ ਦੇ ਖਿਲਾਫ ਯਾਨੀ ਇੱਕ ਮੋਰਚਾ ਖੋਲ੍ਹ ਦਿੱਤਾ ਹੈ। ਦੋਵੇਂ ਹੀ ਸਰਕਾਰਾਂ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਤਾਂ ਇਹਦਾ ਇੱਕ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਊਗਾ ਤੇ ਸਾਫ਼ ਤੁਹਾਨੂੰ ਸੁਣੂਗਾ ਕਿ ਯਾਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਕਰ ਦਿੱਤੀ ਹੈ। ਦੋਵੇਂ ਹੀ ਸਰਕਾਰਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਗਈ ਹੈ। ਤਾਂ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਨਾਲ ਜੁੜੀ ਹੋਈ ਖਬਰ ਹੈ ਜਿਹੜੀ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਉਸ ਤੋਂ ਪਹਿਲਾਂ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਦੋਵੇਂ ਹੀ ਸਰਕਾਰਾਂ ਨੇ ਰਲ ਕੇ ਬਹੁਤ ਵੱਡਾ ਮੋਰਚਾ ਖੋਲ੍ਹਿਆ, ਤੇ ਮੈਂ ਤੁਹਾਨੂੰ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਰਿਹਾਈ ਦਾ ਟਾਈਮ ਹੈ, ਉਹ ਬੜਾ ਨਜ਼ਦੀਕ ਆਉਂਦਾ ਜਾ ਰਿਹਾ ਤੇ ਇਹ ਦੋਵੇਂ ਸਰਕਾਰਾਂ ਬੜੇ ਹਥਕੰਡੇ ਅਪਣਾਉਣਗੀਆਂ ਤੇ ਬਹੁਤ ਹੀ ਜ਼ਿਆਦਾ ਪੰਜਾਬ ਦੇ ਸੂਰਵੀਰ ਯੋਧੇ ਦੇ ਨਾਲ ਬੜਾ ਤਸ਼ੱਦਦ ਕਰਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਯੂਏਪੀਏ ਲੱਗਦੀ ਹੈ, ਉਸ ਤੇ ਵੀ ਬਹੁਤ ਵੱਡਾ ਸਵਾਲ ਉੱਠਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਤੇ ਫੰਡਿੰਗ ਦੇ ਦੋਸ਼ ਲਾਏ ਗਏ ਸੀ। ਔਰ ਹੁਣ ਜਿਹੜਾ ਸਵਾਲ ਹੈ, ਸਵਾਲ ਬਹੁਤ ਵੱਡਾ ਤੇ ਬਹੁਤ ਵੱਡੀ ਖਬਰ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਨਾਲ ਜੁੜੀ ਹੈ। ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਡਿਬਰੂਗੜ੍ਹ ਦੇ ਵਿੱਚੋਂ ਜਦੋਂ ਤਾਲੇ ਖੁੱਲ੍ਹਣ ਦੀ ਵਾਰੀ ਆਈ ਤਾਂ ਹੁਣ ਇਹਨਾਂ ਨੇ ਇੱਕ ਹੋਰ ਏਜੰਡਾ ਰੱਖ ਦਿੱਤਾ ਸਾਹਮਣੇ। ਤਾਂ ਵੀ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਸੁਣਾਊਂਗਾ ਕਿ ਜਿਹੜੀ ਬੀਜੇਪੀ ਹੈ, ਇਹ ਦਰਅਸਲ ਚਾਹੁੰਦੀ ਕੀ ਹੈ। ਇਹ ਚਾਹੁੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਾ ਆਵੇ, ਰਿਹਾ ਨਾ ਹੋਵੇ, ਪਰ ਨਹੀਂ, ਫੇਰ ਵੀ ਸਾਰੀਆਂ ਇਹਨਾਂ ਦੀਆਂ ਬੰਦਸ਼ਾਂ ਨੂੰ ਤੋੜਦੇ ਹੋਇਆਂ, ਚਕਨਾ ਚੂਰ ਕਰਦੇ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਦਾ ਇੱਕ ਵੀਡੀਓ ਸੁਣਾਊਂਗਾ, ਜਿਹਦੇ ਵਿੱਚ ਤੁਹਾਨੂੰ ਇਹ ਪੂਰਾ ਪਤਾ ਲੱਗਣਾ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹਨਾਂ ਨੇ ਏਜੰਡੇ ਕਿਵੇਂ ਚਲਾਏ ਨੇ, ਬੀਜੇਪੀ ਕੀ ਚਾਹੁੰਦੀ ਹੈ ਤੇ ਸਾਡੇ ਵਾਲੀ ਜਿਹੜੀ ਪੰਜਾਬ ਦੀ ਸਰਕਾਰ ਹੈ ਸੀਐਮ ਭਗਵੰਤ ਮਾਨ ਦੀ, ਇਹ ਕੀ ਚਾਹੁੰਦੇ ਨੇ। ਬਹੁਤ ਵੱਡਾ ਖੁਲਾਸਾ, ਪੰਜਾਬ ਦੀ ਜਨਤਾ ਨੂੰ ਸੁਣ ਕੇ ਇਹਦੇ ਤੇ ਪੂਰਾ ਰਿਐਕਸ਼ਨ ਦੇਣਾ ਚਾਹੀਦਾ ਹੈ। ਇਸ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਵੀ ਕਰਨਾ ਚਾਹੀਦਾ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਨੌਜਵਾਨੀ ਬਚਾਉਣ ਨਿਕਲੇ ਇਹ ਯੋਧੇ, ਉਹਨਾਂ ਦੇ ਉੱਤੇ ਵੱਡੇ ਵੱਡੇ ਐਕਟ ਲਾਉਣ ਦੀ ਕੋਸ਼ਿਸ਼ ਫਿਰ ਤੋਂ ਹੋਣ ਜਾ ਰਹੀ ਹੈ। ਐਨਐਸਏ ਲੱਗੀ ਹੈ, ਸਭ ਨੂੰ ਪਤਾ ਹੈ, ਯੂਏਪੀਏ ਲੱਗੀ ਹੈ, ਸਭ ਨੂੰ ਪਤਾ, ਲੇਕਿਨ ਆਹ ਜਿਹੜਾ ਹੋਰ ਵੱਡਾ ਐਕਟ ਲਾਉਣ ਜਾ ਰਹੇ ਆ, ਉਹ ਵੀ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਜਿਹੜੀ ਇਹ ਵੀਡੀਓ ਹੈ, ਇਹ ਵੀਡੀਓ ਸੁਣਨ ਤੋਂ ਬਾਅਦ ਮੇਰਾ ਵੀ ਸਾਡਾ ਇੱਕ ਇੱਕ ਪੰਜਾਬੀ ਦਾ ਫਰਜ਼ ਬਣਦਾ ਕਿ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਜਿਹੜਾ ਕਿ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਆਵਾਜ਼ ਉਠਾਉਣੀ ਹੈ, ਪੰਜਾਬ ਦੇ ਵਿੱਚ ਬੁਲੰਦ ਕਰਨੀ ਹੈ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹ ਵੀਡੀਓ ਸੁਣਾਊਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਇਨਕੁਆਇਰੀ ਕੀਤੀ ਜਾਵੇ, ਜਾਂਚ ਕੀਤੀ ਜਾਵੇ ਕਿ ਇਹਦੇ ਪਿੱਛੇ ਕੀ ਹੈ, ਕਿਉਂਕਿ ਇਹ ਵਿਅਕਤੀ ਦੁਬਈ ਦੇ ਵਿੱਚ ਸੀਗਾ, ਜਦੋਂ ਇੱਥੋਂ ਗਿਆ ਤੇ ਕਲੀਨ ਸ਼ੇਵਨ ਸੀਗਾ, ਲੇਕਿਨ ਇੱਥੇ ਆਇਆ ਤੇ ਉਹਨੇ ਕੇਸ ਵੀ ਰੱਖੇ ਹੋਏ ਸੀਗੇ। ਔਰ ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ, ਉਹ ਵੀ ਦੁਬਈ ਦੇ ਸੀਗੇ ਲਿੰਕ, ਉਹ ਵੀ ਕਲੀਨ ਸ਼ੇਵਨ ਸੀਗਾ। ਫਿਰ ਉਹਦੇ ਬਾਅਦ ਇੱਥੇ ਆਇਆ ਜਦੋਂ ਸਿੰਘ ਸਜਿਆ। ਸੋ ਇਸ ਨਾਤੇ ਕਿ ਕੋਈ ਕਿਹੜਾ ਕੋਈ ਏਜੰਸੀ ਪਿੱਛੇ ਕੋਈ ਦੇਸ਼ ਜਿਹੜਾ ਪੰਜਾਬ ਨੂੰ, ਭਾਰਤ ਨੂੰ ਡਿਸਟਰਬ ਕਰਨਾ ਚਾਹੁੰਦਾ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਕਿ ਵੀ ਪੰਜਾਬ ਦਾ ਪੀਸ ਜਿਹੜਾ ਹੈਗਾ ਉਹ ਡਿਸਟਰਬ ਕਰਨ ਦੀ ਜਿਹੜੀ ਹੈਗੀ ਸਾਜ਼ਿਸ਼ ਹੈਗੀ ਹੈ। ਸੋ ਆਪਸੀ ਜਿਹੜਾ ਹੈਗਾ ਭਾਈਚਾਰਾ, ਉਸ ਨੂੰ ਡਿਸਟਰਬ ਕਰਨ ਦੀ ਸਾਜ਼ਿਸ਼ ਹੈਗੀ ਹੈ। ਔਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਹੜਾ ਇੱਕ ਮਿਸਕ੍ਰੀਐਂਟਸ ਲਈ ਡੈਟਰੈਂਟ ਇਫੈਕਟ ਹੁੰਦਾ ਹੈ, ਉਹ ਅੱਜ ਪੁਲਿਸ ਦਾ ਖਤਮ ਹੋ ਗਿਆ ਹੈ। ਸੋ ਇਸ ਲਈ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਇਨਕੁਆਇਰੀ ਦੀ ਮੰਗ ਕੀਤੀ ਹੈ ਕਿ ਹਾਈ ਲੈਵਲ ਜਿਹੜੀ ਇਨਕੁਆਇਰੀ ਕੀਤੀ ਜਾਵੇ। ਸੋ ਅਸੀਂ ਸਾਰੇ ਗਵਰਨਰ ਸਾਹਿਬ ਨਾਲ ਬੈਠ ਕੇ ਸਾਰੀ ਡਿਸਕਸ਼ਨ ਹੋਈ ਹੈ। ਸੋ ਇਹਦਾ ਅਸੀਂ ਕਿ ਵੀ ਪੁਰਜ਼ੋਰ ਨਿਖੇਧੀ ਵੀ ਕਰਦੀ ਭਾਰਤੀ ਜਨਤਾ ਪਾਰਟੀ ਔਰ ਇਹਦੀ
ਤਾਂ ਹੁਣ ਪੰਜਾਬ ਵਾਲਿਓ ਗੌਰ ਨਾਲ ਸੁਣ ਲੈਣਾ ਮੇਰਾ ਵੀਰ, ਕੱਲੀ ਕੱਲੀ ਗੱਲ ਸੁਣਨ ਦੇ ਲਾਇਕ ਹੈ। ਜਿਹੜੀ ਕਿ ਗੱਲ ਇਹ ਹੈ, ਭਾਈ ਅੰਮ੍ਰਿਤਪਾਲ ਸਿੰਘ ਤੇ ਸਿੱਧੇ ਤੌਰ ਤੇ ਥੋਪਿਆ ਜਾ ਰਿਹਾ। ਇਹ ਬੀਜੇਪੀ ਦਾ ਇੱਕ ਨੇਤਾ ਬਹੁਤ ਵੱਡਾ, ਇਹ ਕੀ ਕਹਿੰਦਾ ਹੈ? ਕਹਿੰਦਾ ਅੰਮ੍ਰਿਤਪਾਲ ਸਿੰਘ ਵੀ ਦੁਬਈ ਦੇ ਵਿੱਚ ਗਿਆ ਸੀ, ਉਹ ਵੀ ਕਲੀਨ ਸ਼ੇਵ ਸੀ ਤੇ ਬਾਅਦ ਦੇ ਵਿੱਚ ਜਦੋਂ ਇੱਧਰ ਆਇਆ ਉਦੋਂ ਉਹ ਸਿੰਘ ਸਜਿਆ ਹੋਇਆ ਸੀ। ਇਸੇ ਹੀ ਪ੍ਰਕਾਰ ਕਹਿੰਦਾ ਇਹ ਜਿਹੜਾ ਨੌਜਵਾਨ ਡਾਕਟਰ ਅੰਬੇਡਕਰ ਸਾਹਿਬ ਦਾ ਜਿਹਨੇ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਇਹ ਕਹਿੰਦਾ ਇਹ ਵੀ ਇਸੇ ਪ੍ਰਕਾਰ ਗਿਆ ਤਾਂ ਉਸੇ ਤਰ੍ਹਾਂ ਹੀ ਉਹ ਸਿੰਘ ਸਜ ਕੇ ਆ ਗਿਆ। ਤਾਂ ਤੁਸੀਂ ਹੁਣ ਇਹ ਦੱਸੋ ਕਿ ਜਿਹੜੇ ਬੰਦੇ ਦੁਬਈ ਦੇ ਵਿੱਚ ਪੰਜਾਬ ਦੇ ਵਿੱਚੋਂ ਜਾਂਦੇ ਨੇ, ਕਿ ਉਹ ਗੁਰੂ ਵਾਲੇ ਬਣ ਕੇ ਆਉਂਦੇ ਨੇ ਤੇ ਉਹਨੂੰ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜਾਂਗੇ? ਬਹੁਤ ਵੱਡੀ ਗਲਤ ਗੱਲ ਹੈ, ਕਿਉਂਕਿ ਸਾਫ਼ ਏਜੰਡੇ ਚੱਲੇ ਨੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਦਰਅਸਲ ਬੀਤੇ ਦਿਨੀ ਤੁਹਾਨੂੰ ਮੈਂ ਇੱਕ ਗੱਲ ਸੁਣਾਈ ਸੀ, ਜਿਹੜੀ ਕਿ ਅੰਮ੍ਰਿਤਪਾਲ ਸਿੰਘ ਤੇ ਕੱਲ ਐਨਐਸਏ ਤੇ ਸੁਣਵਾਈ ਹੋਈ ਹੈ, ਉਹਦਾ ਸਿੱਟਾ ਸਾਹਮਣੇ ਨਿਕਲ ਕੇ ਹਾਲੇ ਤੱਕ ਨਹੀਂ ਆਇਆ। ਇਮਾਨ ਸਿੰਘ ਖਾਰਾ ਐਡਵੋਕੇਟ ਨੇ, ਵਕੀਲ ਇਮਾਨ ਸਿੰਘ ਖਾਰਾ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ, ਤਾਂ ਉਹਨਾਂ ਬੰਨਿਓ ਜਦੋਂ ਕੋਈ ਗੱਲ ਧਰੀ ਜਾਣੀ ਹੈ ਤਾਂ ਉਦੋਂ ਹੋਰ ਵੀ ਇਹਨਾਂ ਨੂੰ ਅੱਗ ਲੱਗਣੀ ਹੈ। ਤਾਂ ਦੋਵੇਂ ਹੀ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਅੰਮ੍ਰਿਤਪਾਲ ਸਿੰਘ ਰਿਹਾ ਹੋਵੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਰੁਤਬਾ ਬਹੁਤ ਵੱਡਾ ਹੋ ਚੁੱਕਿਆ। ਭਾਈ ਅੰਮ੍ਰਿਤਪਾਲ ਸਿੰਘ ਇੱਕ ਮੁੱਖ ਮੰਤਰੀ ਦੇ ਰੁਤਬੇ ਤੋਂ ਵੀ ਉੱਚੇ ਹੋ ਚੁੱਕੇ ਨੇ। ਇਹ ਕੋਈ ਦੋ ਰਾਏ ਨਹੀਂ ਹੈਗੀਆਂ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਛਵੀ ਇਸ ਕਦਰ ਯਾਨੀ ਉੱਪਰ ਨੂੰ ਗ੍ਰਾਫ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਬਹੁਤ ਸਾਰੀ ਸਾਡੀ ਪੰਜਾਬੀਅਤ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਤੇ ਅਲੱਗ-ਅਲੱਗ ਮੁਲਕਾਂ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚੋਂ ਆਵਾਜ਼ ਬੁਲੰਦ ਹੋ ਰਹੀ ਹੈ। ਤਾਂ ਦੋਵੇਂ ਸਰਕਾਰਾਂ ਨੂੰ ਹੁਣ ਹੋਰ ਨਹੀਂ ਕੁਝ ਵੀ ਮਿਲਿਆ। ਜਿਹੜੀ ਵੀ ਗੱਲ ਹੁੰਦੀ ਹੈ ਪੂਰੇ ਸਟੇਟ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਉਸੇ ਨੂੰ ਅੰਮ੍ਰਿਤਪਾਲ ਸਿੰਘ ਦੇ ਉੱਪਰ ਥੋਪਿਆ ਜਾਂਦਾ ਹੈ। ਇਹ ਤੁਹਾਡੇ ਸਾਹਮਣੇ ਹੈ। ਡਾਕਟਰ ਅੰਬੇਡਕਰ ਨੂੰ, ਯਾਨੀ ਜਿਹੜੇ ਬੰਦੇ ਨੇ ਉਹਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਸੰਵਿਧਾਨ ਨੂੰ ਉਹਦੇ ਪੈਰਾਂ 'ਚ ਰੱਖੇ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਸ ਬੰਦੇ ਨੂੰ ਅੰਮ੍ਰਿਤਪਾਲ ਸਿੰਘ ਦਾ ਭਰਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਧੱਕੇ ਦੇ ਨਾਲ। ਹੁਣ ਤੁਸੀਂ ਦੱਸੋ, ਇਹ ਸਰਕਾਰਾਂ ਜਿਹੜੀਆਂ ਸ਼ਰੇਆਮ ਬਿਲਕੁਲ ਨੰਗੀ ਧੜ ਹੋ ਕੇ ਸ਼ਰੇਆਮ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਨੇ, ਦੋਵੇਂ ਹੀ ਸਰਕਾਰਾਂ ਏਜੰਡਾ ਤਾਂ ਚਲਾਉਂਦੀਆਂ ਨੇ ਇਹ ਦੋਵੇਂ ਸਰਕਾਰਾਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਪਰ ਇਹਨਾਂ ਨੂੰ ਇਹ ਨਹੀਂ ਪਤਾ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਏਜੰਡਾ ਤੁਹਾਡੇ ਲਈ ਇੱਕੋ ਜ਼ਹਿਰ ਬਣਨਾ ਤੇ ਦੋਵੇਂ ਸਰਕਾਰਾਂ ਨੂੰ ਤੁਹਾਨੂੰ ਜਿਹੜਾ ਕਿ ਤੁਹਾਡਾ ਤਖਤਾ ਪਲਟ ਹੋਣਾ, ਪੰਜਾਬ ਦੇ ਵਿੱਚੋਂ ਵੀ ਤੇ ਦਿੱਲੀ ਦਾ ਜਿਹੜਾ ਤੁਹਾਡਾ ਸੈਂਟਰ ਹੈ ਪੂਰੇ ਹਿੰਦੁਸਤਾਨ ਪੱਧਰ ਤੇ, ਇਹ ਸਰਕਾਰ ਦਾ ਵੀ ਤਖਤਾ ਪਲਟ ਹੋਣ ਜਾ ਰਿਹਾ। ਪੰਜਾਬ ਦੀ ਸਰਕਾਰ ਔਰ ਸੈਂਟਰ ਸਰਕਾਰ ਆਉਣ ਵਾਲੇ 27 ਦੇ ਵਿੱਚ ਤੁਹਾਨੂੰ ਇਹ ਦੋਵੇਂ ਨਹੀਂ ਥਿਆਉਣਗੀਆਂ। ਇਹ ਗੱਲ ਯਾਦ ਰੱਖਿਓ ਮੇਰੀ, ਕਿਉਂਕਿ ਜਦੋਂ ਜ਼ੁਲਮ ਵੱਧ ਜਾਏ ਤਾਂ ਫਿਰ ਉਸ ਦਾ ਜਿਹੜਾ ਕਿ ਨਿਪਟਾਰਾ ਉਹ ਵੀ ਕੀਤਾ ਜਾਂਦਾ ਪ੍ਰਮਾਤਮਾ ਦੁਆਰਾ। ਇਹ ਸਮੇਂ-ਸਮੇਂ ਤੇ ਗੱਲਾਂ ਗਵਾਹ ਰਹੀਆਂ ਨੇ। ਬਹੁਤ ਸਾਰੀਆਂ ਸੈਂਟਰ ਦੇ ਵਿੱਚ ਵੀ ਹਕੂਮਤਾਂ ਰਹੀਆਂ ਨੇ। ਇੰਦਰਾ ਗਾਂਧੀ ਨੇ 25 ਸਾਲ ਤੱਕ ਰਾਜ ਕੀਤਾ ਸੀ ਤੇ ਅੱਜ ਕਿੱਥੇ ਆ ਉਹ ਪਰਿਵਾਰ ਇੰਦਰਾ ਗਾਂਧੀ ਦਾ? ਤੇ ਮੋਦੀ ਨੂੰ ਵੀ ਸਮਝ ਲੈਣਾ ਚਾਹੀਦਾ, ਅਮਿਤ ਸ਼ਾਹ ਨੂੰ ਵੀ ਸਮਝ ਲੈਣਾ ਚਾਹੀਦਾ। ਤੇ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਹੈ, ਇਹ ਤਾਂ ਪਤਾ ਨਹੀਂ ਅਨੇਕੋਂ ਵਾਰ ਹੀ ਬਦਲ ਦਿੱਤੀ ਹੈ ਸਾਡੇ ਲੋਕਾਂ ਨੇ। ਤਾਂ ਇਹਨਾਂ ਨੂੰ ਇਹ ਚਾਹੀਦਾ ਵੀ ਸਾਡੇ ਸਿੱਖ ਨੌਜਵਾਨਾਂ ਦੇ ਨਾਲ ਖੜ ਕੇ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚੋਂ ਕੱਢੇ, ਜਿਹੜੀ ਮੰਗ ਕਰਦਾ ਪੰਜਾਬ ਦੇ ਹਾਲਾਤ ਕੀ ਨੇ, ਹਾਲਾਤ ਪੰਜਾਬ ਦੇ ਇਹ ਮੰਗ ਕਰਦੇ, ਸਾਨੂੰ ਇਹੋ ਜਿਹੇ ਸੂਰਵੀਰਾਂ ਦੀ ਲੋੜ ਹੈ, ਕਿਉਂਕਿ ਪੰਜਾਬ ਦੀ ਨੌਜਵਾਨੀ, ਮੈਂ ਅਕਸਰ ਕਹਿੰਦਾ ਹੁੰਦਾ, ਚਿੱਟੇ ਦੀ ਭੇਟ ਚੜ੍ਹ ਚੁੱਕਿਆ ਸਾਡਾ ਅੱਧਾ ਪੰਜਾਬ ਤੇ ਪਿੱਛੇ ਰਹਿ ਕੀ ਗਿਆ? ਕਹਿੰਦੇ 3 ਕਰੋੜ ਦੀ ਆਬਾਦੀ ਹੈ, ਕੋਈ 3 ਕਰੋੜ ਦੀ ਆਬਾਦੀ ਨਹੀਂ, ਇੱਥੇ ਤਾਂ 1.5 ਕਰੋੜ ਬੰਦਾ ਹੈ ਮੈਨੂੰ ਲੱਗਦਾ ਪੰਜਾਬ ਦੇ ਵਿੱਚ। ਤਾਂ ਇਹਨਾਂ ਗੱਲਾਂ ਨੂੰ ਮੇਰਾ ਵੀਰ ਗੌਰ ਦੇ ਨਾਲ ਸਮਝਿਆ ਕਰੋ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ ਤੁਹਾਡੀ ਇਹ ਜ਼ਿੰਦਗੀ ਨੂੰ ਖਤਮ ਕਰਨ ਲੱਗੀਆਂ ਨੇ, ਨੌਜਵਾਨੀ ਖਤਮ ਕਰਨ ਲੱਗੀਆਂ ਨੇ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਆਪਣਾ ਯੋਗਦਾਨ ਲਾਜ਼ਮੀ ਦੇਣਾ, ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇੱਕ ਪੰਜਾਬੀ ਨੌਜਵਾਨ ਤੱਕ ਇਹ ਵੀਡੀਓ ਜਾਵੇ, ਤਾਂ ਸਾਡੀ ਪੂਰੀ ਕੌਮ ਨੂੰ ਪਤਾ ਲੱਗੇ ਏਜੰਡੇ ਕੀ ਚੱਲੇ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।